ਬਾਬਾ ਜੀ, ਕੀ ਨਾਂ ਤੁਹਾਡਾ?
ਮੈਂ ਜੀ ਜਥੇਦਾਰ ਹੀਰਾ ਸਿੰਘ ਜੀ, ਭਾਰਤੀ ਆਮ ਜਨਤਾ ਪਾਰਟੀ ਜ਼ਿਲ੍ਹਾ ਪ੍ਰਧਾਨ ਜੀ।
ਠੀਕ ਹੈ। ਅੱਜ ਤੁਸੀਂ ਜ਼ਿਲ੍ਹਾ ਪੁਲਿਸ ਕਪਤਾਨ ਦਫ਼ਤਰ ਆਏ ਹੋ, ਕੀ ਤੁਹਾਡਾ ਮ- ਮੁੱਦਾ ਹੈ?
ਇੱਦਾਂ ਜੀ, ਇੱਕ ਬੀਬੀ ਆ ਸ਼ੇਖੂਪੁਰ ਤੋਂ, ਉਹ ਭਾਈ ਸਤੀਸ਼ ਕੁਮਾਰ ਨਾਹਰ ਦੇ ਨਾਮ ਨੂੰ ਬਦਨਾਮ ਕਰਨਾ ਚਾਹੁੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਐਵੇਂ ਦੋਸ਼ ਲਾ ਰਹੇ ਨੇ ਵੀ ਸੋਲਾਂ ਸੋਲਾਂ ਹਜ਼ਾਰ ਰੁਪਈਆ ਲੈ ਕੇ ਤੇ ਪਲਾਟ ਦੇ ਰਹੇ ਨੇ। ਤੇ ਅਸੀਂ ਇੱਦਾਂ ਦਾ ਕੋਈ ਸਬੂਤ ਨਹੀਂ ਹੈਗਾ।
ਇਸ ਦਾ ਕੋਈ ਸਬੂਤ ਹੈ?
ਦੇਖੋ, ਆ ਸਾਰੇ ਨੌਜਵਾਨ ਖਲੋਤੇ ਨੇ, ਇਹਨਾਂ ਨੂੰ ਜੇ ਇਹਨਾਂ ਨੇ ਕਿਸੇ ਨੇ ਪੈਸੇ ਦਿੱਤੇ ਹੋਏ ਭਾਜੀ ਹੋਣਾ ਤਾਂ ਇਹਨਾਂ ਨੂੰ ਪੁੱਛ ਲਓ।
ਹਾਂਜੀ। ਹਾਂ।
ਕੋਈ ਇਦਾਂ ਦਾ ਹੈ ਨਹੀਂ ਕੁਝ ਵੀ।
ਤੇ ਕਾਰਨ ਕੀ ਹੈ ਜਿਹੜੇ ਉਹਨਾਂ ਤੇ ਇਲਜ਼ਾਮ ਲੱਗ ਰਹੇ ਆ?
ਇਹ ਕਾਰਨ ਬਸ ਜੀ ਇੱਕ ਸੋਨੀ ਭੱਠੇ ਵਾਲੇ ਨੇ, ਉਹਨਾਂ ਦੇ ਨਾਲ ਸਾਡਾ ਪੈਲੀ ਦਾ, ਸਾਡੇ ਸਮਾਜ ਦੀ ਪੈਲੀ ਉਹਨੇ ਦੱਬੀ ਹੋਈ ਆ।
ਹਾਂ ਹਾਂ। ਹਾਂਜੀ।
ਤੇ ਉਹਦੇ ਉਹਦੇ ਕਾਰਨ ਜਿਹੜਾ ਵਾ ਇਹ ਕੋਈ ਪਾਲਿਸੀ ਵਰਤੀ ਜਾ ਰਹੀ ਆ।
ਤੁਹਾਡੇ ਕਹਿਣ ਦਾ ਮਤਲਬ ਵੀ ਸਾਜ਼ਿਸ਼ ਚੱਲ ਰਹੀ ਹੈ?
ਹਾਂਜੀ ਹਾਂਜੀ।
ਤੇ ਹੁਣ ਤੁਹਾਡਾ ਕੀ ਜਿਹੜਾ ਭਵਿੱਖ 'ਚ ਪ੍ਰੋਗਰਾਮ ਹੋਏਗਾ, ਉਪਰਾਲਾ ਹੋਏਗਾ?
ਅਸੀਂ ਜੀ ਹੁਣ ਐਸਐਸਪੀ ਸਾਹਿਬ ਦੇ ਮੰਗ ਪੱਤਰ ਦਿੱਤਾ ਵਾ ਸਾਰੀ ਫੌਜ ਨੇ, ਪਾਰਟੀ ਨੇ।
ਠੀਕ ਹੈ ਜੀ। ਠੀਕ ਹੈ ਜੀ।
ਔਰ ਜੇ ਅਸੀਂ ਸਾਡੇ ਵੱਲੋਂ ਇਹੋ ਮੰਗ ਆ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਜੋ ਤੰਤਰ ਮੰਤਰ ਕਰਕੇ ਸਾਡੇ ਗਰੀਬ ਸਮਾਜ ਨੂੰ ਲੁੱਟਿਆ ਜਾ ਰਿਹਾ ਵਾ, ਇਹਨੂੰ ਜਿਹੜਾ ਵਾ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ।
ਸਾਡੇ ਭਾਜੀ ਹੋਣਾ ਤੇ ਜਿਹੜਾ ਵਾ ਨਿਰਦੋਸ਼ ਨਾਮ ਲਾਇਆ ਜਾ ਰਿਹਾ ਵਾ, ਉਹ ਸਰਾਸਰ ਝੂਠ ਆ।
ਹਾਂਜੀ। ਠੀਕ ਹੈ।
ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਪਾਰਟੀ ਜਿਹੜੀ ਆ ਨਹੀਂ ਤੇ ਵੱਡਾ ਸੰਘਰਸ਼ ਵਿੱਢੂਗੀ।
ਠੀਕ ਹੈ। ਹਾਂਜੀ, ਕੀ ਨਾਂ ਤੁਹਾਡਾ ਜੀ?
ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ। ਮੇਰਾ ਨਾਮ ਕੁਲਵਿੰਦਰ ਕੌਰ ਆ, ਪੰਜਾਬ ਪ੍ਰਧਾਨ।
ਕੁਲਵਿੰਦਰ ਕੌਰ ਜੀ, ਅੱਜ ਤੁਸੀਂ ਐਸਐਸਪੀ ਦਫ਼ਤਰ ਕਪੂਰਥਲਾ ਪਹੁੰਚੇ ਹੋ, ਕੀ ਤੁਹਾਡਾ ਮੁੱਦਾ ਹੈ?
ਮੁੱਦਾ ਸਰ ਇਹ ਹੈਗਾ ਵਾ ਕਿ ਕੋਈ ਸ਼ੇਖੂਪੁਰ ਦੀ ਬੀਬੀ ਆ ਕੇ ਸਾਡੇ ਸਤੀਸ਼ ਕੁਮਾਰ ਭਾਜੀ ਆ ਜਿਹੜੇ, ਉਹਨਾਂ ਦੇ ਖਿਲਾਫ ਕੋਈ ਇਹਨਾਂ ਨੇ ਦਰਖਾਸਤ ਦਿੱਤੀ ਆ ਕਿ ਇਹ ਸਰਾਸਰ ਗਲਤ ਹੈਗਾ ਵਾ ਵੀ ਜਦੋਂ ਉਹ ਕੋਈ ਕਿਸੇ ਗਰੀਬ ਦੇ ਨਾਲ ਖੜਦਾ ਆ ਤੇ ਜਦੋਂ ਕੋਈ ਕਹਿੰਦੇ ਆ ਵੀ ਗਰੀਬ ਉੱਠ ਪੈਂਦਾ ਆ ਤੇ ਉਹਦੇ ਖਿਲਾਫ ਤੁਹਾਨੂੰ ਪਤਾ ਵੀ ਹਰ ਕੋਈ ਦੁਨੀਆ ਜਲਦੀ ਆ।
ਤੇ ਹੁਣ ਤੁਹਾਡਾ ਕੀ ਅਗਲਾ ਪ੍ਰੋਗਰਾਮ ਹੋਏਗਾ?
ਪ੍ਰੋਗਰਾਮ ਇਹ ਆ ਵੀ ਅਸੀਂ ਐਸਐਸਪੀ ਸਾਹਿਬ ਨੂੰ ਅ, ਦਰਖਾਸਤ ਦੇ ਦਿੱਤੀ ਆ ਕਿ ਜੇ ਕੋਈ ਉਹਦੇ ਖਿਲਾਫ ਕੋਈ ਕਰਨਗੇ ਤਾਂ ਅਸੀਂ ਗਾਂਹ ਤਿੱਖਾ ਸੰਘਰਸ਼ ਕਰਾਂਗੇ। ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਆਪਣੇ ਵੱਲੋਂ ਵੀ ਇਹ ਜੋ ਕੁਝ ਹੋ ਰਿਹਾ ਆ, ਜਗ੍ਹਾ ਤੇ ਹਜੇ ਤੱਕ ਸਾਨੂੰ ਨਹੀਂ ਮਿਲੀ ਕਿ ਪੂਰੇ ਪੰਜਾਬ ਨੂੰ ਪਤਾ ਆ ਹਜੇ ਤੱਕ ਜਗ੍ਹਾ ਸਾਨੂੰ ਨਹੀਂ ਮਿਲੀ ਤੇ ਉਹਨਾਂ ਨੂੰ ਕਿੱਥੋਂ ਮਿਲ ਜੂਗੀ ਜੀ? ਜਦੋਂ ਸਾਨੂੰ ਮਿਲੂਗੀ ਤਾਂ ਅਸੀਂ ਗਾਂਹ ਵੀ ਦੇ ਦੇਵਾਂਗੇ। ਇਹ ਤੇ ਸਭ ਨੂੰ ਪਤਾ ਵਾ, ਸਾਰੇ ਤੁਹਾਨੂੰ ਵੀ ਇਹਨਾਂ ਨੂੰ ਪਤਾ ਵਾ ਕਿ ਅਸੀਂ ਪ੍ਰੈਸ ਵਾਲਿਆਂ ਦੇ ਰਜੀਏ ਕਹਿਣਾ ਚਾਹੁੰਦੇ ਆ ਕਿ ਜੋ ਇਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਆ ਕਿ ਇਹ ਨਾ ਇਹ ਲੋਕ ਨਾ ਰਚਣ ਤੇ ਜਿਹੜਾ ਝੂਠਾ ਪੰਜਾਬ ਨੂੰ ਗੁੰਮਰਾਹ ਕਰਦੇ ਆ ਕਿ ਝੂਠਾ ਸੱਚਾ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆ, ਇਹ ਨਾ ਕਰਨ, ਨਹੀਂ ਤੇ ਇਹ ਪੰਜਾਬ ਨੂੰ ਸਿੱਧਾ ਅੱਗ ਲਾਉਣ ਵਾਲੀ ਗੱਲ ਕਰਦੇ ਆ।